ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅਸੀਂ ਅੱਗੇ ਦੀ ਤਰ੍ਹਾਂ ਜਿਵੇਂ ਪੰਜ ਗਰਾਈਆਂ ਵਾਲੇ ਰਸਤੇ ਤੇ ਆਏ ਹੋਏ ਆ ਟਰਾਈ ਲੈਣ ਸਾਈਕਲਾਂ ਦੀ, ਤੇ ਕਰਦੇ ਆ ਗੱਲਬਾਤ ਸੱਜਣ ਮਿੱਤਰ ਵੀਰ ਅੱਜ ਆਪਣੇ ਨਾਲ ਨਵੇਂ। ਤੇ ਹਾਂਜੀ ਬਾਈ, ਦੱਸਿਓ ਸਾਈਕਲ ਬਾਰੇ ਕਿਵੇਂ ਐਕਸਪੀਰੀਅੰਸ ਰਿਹਾ ਬਾਈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਹੈਗੇ ਗਗਨ ਜਰਗ ਤੋਂ, ਤੇ ਆਪਾਂ ਵੀਰ ਕੋਲ ਕੱਲ ਵੀ ਆਏ ਸੀ। ਕੱਲ ਵੀਰ ਕੋਲ ਸਾਈਕਲ ਹੀ ਹੈ ਨਹੀਂ ਸੀ ਜੋ ਆਪਾਂ ਮੰਗ ਰਹੇ ਸੀ, ਤੇ ਵੀਰ ਕਹਿੰਦਾ ਸੀ ਵੀ ਚਲੋ ਇੱਕ ਦਿਨ ਵੇਟ ਕਰ ਲਓ, ਆਪਾਂ ਕੱਲ ਨੂੰ ਸਵੇਰੇ ਪਹਿਲੇ ਟਾਈਮ ਮੰਗਾ ਲਾਂਗੇ। ਤੇ ਜੋ ਕਿ ਆਪਾਂ ਨੂੰ ਆ ਗਈ, ਤੇ ਆਪਾਂ ਗੇੜਾ ਲਾ ਕੇ ਦੇਖਿਆ, ਵਧੀਆ ਲੱਗਿਆ। ਤੇ ਇਹ ਹੈਗੇ ਗੇਅਰਾਂ ਵਾਲੀ, ਤਿੰਨ ਨੌ ਵਾਲੀ, ਤੇ ਹਾਈਡ੍ਰੋਲਿਕ ਬ੍ਰੇਕਾਂ ਨੇ ਇਹਦੀਆਂ, ਤੇ ਚਲਾਉਣ 'ਚ ਵੀ ਬੜੀ ਰੈਲੀ ਆ, ਤੇ ਉਹ ਵੀ ਖੁੱਲੀ ਡੁੱਲੀ ਆ, ਵਧੀਆ ਲੱਗੀ ਸਾਈਕਲ।
ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਕਰਦੇ ਆ ਗੱਲਾਂ ਬਾਤਾਂ ਜਾ ਕੇ ਬਾਕੀ ਘਰੇ ਹਨਾ।
ਹਾਂਜੀ ਹਾਂ, ਪੂਰਾ ਘੈਂਟ ਰਿਹਾ ਵੀਰੇ, ਵਧੀਆ ਲੱਗੀ।
ਤੇ ਐਕਸਪੀਰੀਅੰਸ ਪੂਰਾ ਘੈਂਟ ਰਿਹਾ ਚਲਾ ਕੇ ਬਾਈ, ਜਿਵੇਂ ਉਨੱਤੀ ਵੀਲ ਹੈ ਇਹਦਾ ਹਨਾ, ਉਨੱਤੀ ਵੀਲ ਦੇ ਵਿੱਚ ਪੂਰਾ ਘੈਂਟ ਆ, ਹਾਈਡ੍ਰੋਲਿਕ ਬ੍ਰੇਕਾਂ ਆ ਗਈਆਂ ਤੇ ਸ਼ੌਕਰ ਲੌਕ ਆਊਟ ਆ ਗਿਆ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਹਾਂ ਹਾਂਜੀ ਹਾਂ, ਸਹੀ ਗੱਲ। ਹੂੰ ਸੌਕਰ ਹਾਂ ਲੋਕ
ਕਹਿਣ ਦਾ ਮਤਲਬ ਸਾਈਕਲ ਦੇ ਵਿੱਚ ਪ੍ਰੋਪਰ ਓਕੇ ਆ।
ਸਭ ਓਕੇ ਆ। ਹੂੰ
ਜੇ ਕਿਸੇ ਨੇ ਮੰਨ ਲਓ ਪੰਜਾਬ ਦਾ ਟੂਰ ਵੀ ਲਾਉਣਾ ਜਾਂ ਕਿਸੇ ਨੇ ਰਾਜਸਥਾਨ ਦਾ ਟੂਰ ਲਾਉਣਾ, ਕੋਈ ਵੀ ਟੂਰ ਲਾਉਣਾ, ਪੂਰਾ ਵਧੀਆ ਸਾਈਕਲ ਆ ਇਹ। ਤੇ ਸ਼ੁਕਰੀਆ, ਧੰਨਵਾਦ।
ਓਕੇ ਰਿਪੋਰਟ।
Akaal Old Cycle ਨਾਲ ਜੁੜੇ ਰਹੋ। ਠੀਕ ਆ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪਹਿਲਾਂ ਤਾਂ ਦੀਵਾਲੀ ਦੀਆਂ ਵੀਰੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਈ।
ਤੁਹਾਨੂੰ ਵੀ ਤੁਹਾਨੂੰ ਵੀਰੇ, ਤੁਹਾਨੂੰ ਵੀ, ਤੁਹਾਡੇ ਸਾਰੇ ਪਰਿਵਾਰ ਨੂੰ।
ਤੇ ਦੱਸਿਓ ਬਾਈ ਕਿੱਥੋਂ ਪਹੁੰਚੇ ਤੁਸੀਂ?
ਤੇ ਮੇਰਾ ਨਾਮ ਵੀਰੇ ਗਗਨਦੀਪ ਸਿੰਘ ਆ, ਤੇ ਮੈਂ ਪਿੰਡ ਜਰਗ ਤੇ ਜ਼ਿਲ੍ਹਾ ਲੁਧਿਆਣਾ ਤੋਂ ਆਇਆ। ਤੇ ਆਪਾਂ ਵੀਰ ਕੋਲ ਪਹਿਲਾਂ ਵੀ ਆਏ ਸੀ, ਤੇ ਇੱਕ ਸਾਲ ਬਾਅਦ ਆਪਾਂ ਫੇਰ ਆਏ ਦੁਬਾਰਾ।
ਠੀਕ ਹੈ ਬਾਈ। ਹਾਂਜੀ, ਠੀਕ ਹੈ ਵੀਰੇ।
ਸਾਈਕਲ ਵੀਰ ਤੋਂ ਹੀ ਲੈਤਾ ਸੀ ਪਹਿਲਾਂ ਸਨ ਕ੍ਰੋਸ, ਤੇ ਹੁਣ ਆਪਾਂ ਲੈਤਾ ਰੇਲੇ ਵਾਲਾ ਦਾ।
ਠੀਕ ਹੈ ਬਾਈ।
ਤੇ ਫੀਚਰਸ ਤੁਹਾਨੂੰ ਪਤਾ ਹੀ ਆ, ਪਹਿਲਾਂ ਸਿੰਗਲ ਗੇਅਰ ਸੀ, ਹੁਣ ਆਪਣੇ ਕੋਲ ਹੈਗਾ ਗੇਅਰ ਵਾਲਾ। ਇਹ ਹੈਗਾ ਅੱਠ ਤਿੰਨ ਗੇਅਰ ਵਾਲਾ, ਤੇ ਹਾਈਡ੍ਰੋਲਿਕ ਦੇ ਬ੍ਰੇਕਾਂ ਨੇ।
ਹਾਂਜੀ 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 ਵੀਰੇ।
ਤੇ ਬਾਕੀ ਆਪਾਂ ਚਲਾ ਕੇ ਵੀ ਦੇਖਿਆ, ਬਹੁਤ ਵਧੀਆ ਲੱਗਿਆ ਨਾ, ਰੈਲਾ ਪਹਿਲਾਂ ਨਾਲੋਂ ਵਧੀਆ।
ਹਾਂਜੀ ਬਾਈ। ਠੀਕ ਹੈ ਬਾਈ।
ਤੇ ਆਪਾਂ ਹੁਣ ਥੋੜ੍ਹਾ ਟੂਰ ਕਰਨਾ ਪਹਾੜਾਂ ਦਾ ਤੇ ਰਾਜਸਥਾਨ ਦਾ, ਉਹਦੇ ਕਰਕੇ ਆਪਾਂ ਨੂੰ ਚੇਂਜ ਕਰਨਾ ਪਿਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਆਪਣੇ ਕੋਲ ਪਹਿਲਾਂ ਵਾਲਾ ਸਾਈਕਲ ਵੀ ਵਧੀਆ ਸੀ, ਉਹ ਵੀ ਤੋਤੀ ਲੈ ਕੇ ਗਏ ਸੀ ਸੇਮ ਨਵੀਂ ਕੰਡੀਸ਼ਨ 'ਚ, ਤੇ ਸਭ ਓਕੇ ਆ।
ਹਾਂਜੀ ਹਾਂਜੀ। ਠੀਕ ਹੈ ਵੀਰੇ।
ਤੇ ਬਾਕੀ ਹੁਣ ਤੁਹਾਨੂੰ ਪਤਾ ਹੀ ਆ ਇਹਦੇ ਫੀਚਰਸ।
ਠੀਕ ਹੈ ਬਾਈ। ਤੇ ਵੀਰੇ ਇੱਕ ਜਿਹੜਾ ਉਹ ਮੈਸੇਜ ਹੈ ਥੋੜ੍ਹਾ ਜਿਹਾ, ਜਿਵੇਂ ਨਾ ਨੌਜਵਾਨੀ ਨਸ਼ੇ ਵੱਲ ਬੜਾ ਰੁਝਾਨ ਜਿਹਾ ਹੋਇਆ ਪਿਆ, ਉਹਨਾਂ ਲਈ ਇੱਕ ਛੋਟਾ ਜਿਹਾ ਮੈਸੇਜ ਦੇ ਦਿਓ।
ਤੇ ਯਾਰ ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ, ਤੇ ਵੱਧ ਤੋਂ ਵੱਧ ਆਪਣੇ ਸਰੀਰ ਦਾ ਧਿਆਨ ਰੱਖੋ, ਚਾਹੇ ਸਾਈਕਲ ਹੀ ਚਲਾਓ, ਰਨਿੰਗ ਕਰੋ, ਪੈਦਲ ਕਰੋ, ਜਿਵੇਂ ਵੀ ਤੁਹਾਨੂੰ ਜਿਹੜੀ ਚੀਜ਼ਾਂ ਰੱਖਦਾ ਨਾ ਉਹਨੂੰ ਬੜੇ ਸਿੱਧ।
ਹਾਂਜੀ,
ਤੇ ਬਸ ਆਪਾਂ ਐਂਡ ਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਆਪਣੇ ਸਾਈਕਲਿੰਗ ਨਾਲ ਜੁੜੋ, ਜਿਹੜੇ ਵੀ ਹੈ ਨਾ ਆਪਣਾ ਸ਼ੌਂਕ ਹੁੰਦਾ। ਅਕਾਲ ਰੋਡ ਵੀਰ ਕੋਲ ਆਏ ਹਾਂ ਆਪਾਂ, ਤੇ ਆਪਾਂ ਇੱਕ ਸਾਲ ਬਾਅਦ ਦੁਬਾਰਾ ਫੇਰ ਆਏ ਹਾਂ ਤੇ ਸਾਈਕਲ ਹੀ ਲੈ ਕੇ ਗਏ ਹਾਂ। ਤੇ ਵਧੀਆ ਸਾਈਕਲਾਂ ਅਲੱਗ-ਅਲੱਗ ਖੜੀਆਂ ਨੇ, ਜਿਹੜੀ ਵੀ ਤੁਸੀਂ ਕਹੇਂਗੇ ਉਹ ਮਿਲ ਜਾਂਦੀ ਆ, on off road, on road, ਪਹਾੜਾਂ ਵਾਲੀ, ਜਿਹੜੀ ਵੀ ਤੁਹਾਨੂੰ ਚਾਹੀਦੀ ਆ। ਤੇ ਵੱਧ ਤੋਂ ਵੱਧ ਸਾਈਕਲਿੰਗ ਨਾਲ ਜੁੜੋ। ਤੇ ਜਿਹੜੇ ਬੰਦੇ ਵੀਡੀਓ ਦੇਖ ਰਹੇ ਨੇ ਆਪਣੇ ਦਰਸ਼ਕ ਵੀਰ, ਤੇ ਬਸ ਜਲਦੀ ਤੋਂ ਜਲਦੀ ਘਰੋਂ ਨਿਕਲੋ ਤੇ ਕੁਛ ਨਾ ਕੁਛ ਕਰੋ ਪੰਜਾਬ ਦੇ ਲਈ, ਆਪਣੇ ਲਈ, ਆਪਣੇ ਘਰਦਿਆਂ ਲਈ, ਆਪਣੀ ਫੈਮਿਲੀ ਲਈ ਤੇ ਆਪਣੇ ਲਈ ਸਭ ਤੋਂ ਮੇਨ। ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ ਵੀਰੇ, ਬਹੁਤ ਬਹੁਤ ਸ਼ੁਕਰੀਆ।
ਤੇ ਬਸ ਆਪਾਂ ਐਂਡ ਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਆਪਣੇ ਸਾਈਕਲਿੰਗ ਨਾਲ ਜੁੜੋ, ਜਿਹੜੇ ਵੀ ਹੈ ਨਾ ਆਪਣਾ ਸ਼ੌਂਕ ਹੁੰਦਾ। ਅਕਾਲ ਰੋਡਵੇਜ਼ ਕੋਲ ਆਏ ਹਾਂ ਆਪਾਂ ਤੇ ਆਪਾਂ ਇੱਕ ਸਾਲ ਬਾਅਦ ਦੁਬਾਰਾ ਫੇਰ ਆਏ ਹਾਂ ਤੇ ਸਾਈਕਲ ਹੀ ਲੈ ਕੇ ਗਏ ਹਾਂ। ਤੇ ਵਧੀਆ ਸਾਈਕਲਾਂ ਅਲੱਗ-ਅਲੱਗ ਖੜੀਆਂ ਨੇ, ਜਿਹੜੀ ਵੀ ਤੁਸੀਂ ਕਹੇਂਗੇ ਉਹ ਮਿਲ ਜਾਂਦੀ ਆ, on off road, on road, ਪਹਾੜਾਂ ਵਾਲੀ, ਜਿਹੜੀ ਵੀ ਤੁਹਾਨੂੰ ਚਾਹੀਦੀ ਆ। ਤੇ ਵੱਧ ਤੋਂ ਵੱਧ ਸਾਈਕਲਿੰਗ ਨਾਲ ਜੁੜੋ ਤੇ ਜਿਹੜੇ ਬੰਦੇ ਵੀਡੀਓ ਦੇਖ ਰਹੇ ਨੇ ਆਪਣੇ ਦਰਸ਼ਕ ਵੀਰ, ਤੇ ਬਸ ਜਲਦੀ ਤੋਂ ਜਲਦੀ ਘਰੋਂ ਨਿਕਲੋ ਤੇ ਕੁਛ ਨਾ ਕੁਛ ਕਰੋ ਪੰਜਾਬ ਦੇ ਲਈ, ਆਪਣੇ ਲਈ, ਆਪਣੇ ਘਰਦਿਆਂ ਲਈ, ਆਪਣੀ ਫੈਮਿਲੀ ਲਈ ਤੇ ਆਪਣੇ ਲਈ ਸਭ ਤੋਂ ਮੇਨ। ਤੇ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ ਵੀਰੇ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ।